ਅੱਜ ਅਸੀਂ ਪਹੁੰਚੇ ਜੀ ਗੁਰਦਾਸਪੁਰ ਦੇ ਕਲਾਨੌਰ ਧਾਮ। ਸੋ ਗੁਰਦਾਸਪੁਰ ਦੇ ਸ਼ਹਿਰ ਕਲਾਨੌਰ ਵਿੱਚ ਜਿਹੜਾ ਵਾ ਜੀ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦਾ ਜਿਹੜਾ ਵਾ ਜੀ ਤਪੋ ਸਥਾਨ ਹੈ ਜੀ, ਜਿੱਥੇ ਬਾਬਾ ਲਾਲ ਜੀ ਨੇ ਤਪ ਕੀਤਾ ਸੀ ਜੀ। ਸੋ ਇਹ ਤਪੋ ਭੂਮੀ ਜਿਹੜੀ ਹੈ ਜੀ ਬਹੁਤ ਹੀ ਪਵਿੱਤਰ ਸਥਾਨ ਆ ਔਰ ਇਹਦੀ ਜਿਹੜੀ ਮਹਿਮਾ ਵਾ ਪੂਰੇ ਇਲਾਕੇ ਦੇ ਵਿੱਚ ਇਹਦੀ ਮਹਿਮਾ ਵਾ। ਸੋ ਤੁਹਾਨੂੰ ਦਰਸ਼ਨ ਕਰਾਉਂਦੇ ਆ ਬਾਬਾ ਲਾਲ ਜੀ ਦੇ, ਜਿੱਥੇ ਉਹਨਾਂ ਨੇ ਤਪ ਕੀਤਾ ਸੀ ਉਹ ਦਰਸ਼ਨ ਕਰਾਉਂਦੇ ਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸੋ ਮਹਾਰਾਜ ਨੇ ਜਿਹੜਾ ਵਾ ਜੀ ਦੱਸਦੇ ਨੇ ਵੀ ਚੁਰਾਸੀ ਸਾਲ ਜਿਹੜਾ ਵਾ ਜੀ ਇਸ ਜਗ੍ਹਾ ਤੇ ਤਪ ਕੀਤਾ ਸੀ। ਇਹਦੇ ਨਾਲ ਹੀ ਬਿਲਕੁਲ ਜਿਹੜੀ ਹੈ ਅਸੀਂ ਸਮਾਧੀ ਦੇ ਬਿਲਕੁਲ ਨਜ਼ਦੀਕ ਖੜੇ ਹਾਂ। ਸਮਾਧੀ ਦੀ ਬੈਕ ਸਾਈਡ ਤੇ ਜਿਹੜਾ ਵਾ ਜੀ ਜਿਹੜਾ ਕਿਰਨ ਨਦੀ ਵਗਦੀ ਹੈ ਜੀ। ਸੋ ਕਿਰਨ ਨਦੀ ਦੇ ਕੰਢੇ ਦੇ ਉੱਪਰ ਜਿਹੜਾ ਵਾ ਜੀ ਮਹਾਰਾਜ ਨੇ ਤਪ ਕੀਤਾ ਸੀ। ਇਸ ਸਥਾਨ ਤੇ ਜਾਣੀ ਜਿੱਥੇ ਸਮਾਧੀ ਬਣੀ ਦੀ ਆ, ਇਸ ਸਥਾਨ ਤੇ ਤਪ ਕੀਤਾ ਸੀ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ ਔਰ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦੇ। ਸੋ ਇੱਥੇ ਮੈਂ ਦੱਸ ਦੇਣਾ ਵੀ ਅਪਾਰ ਕਿਰਪਾ ਜਿਹੜੀ ਸੰਗਤਾਂ ਤੇ ਮਹਾਰਾਜ ਦੀ ਹਮੇਸ਼ਾ ਬਣੀ ਰਹਿੰਦੀ ਹੈ ਜੀ। ਸੋ ਵੱਡੀ ਗਿਣਤੀ ਜਿਹੜੀ ਹੈ ਜੀ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਸ਼ਰਧਾਲੂ ਦਰਬਾਰ 'ਚ ਪਹੁੰਚਦੇ ਨੇ ਔਰ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ ਜੀ। ਸੋ ਇਹ ਮਹਾਰਾਜ ਦੀ ਸਮਾਧੀ ਹੈ ਜੀ, ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਮੈਂ ਕੈਮਰਾਮੈਨ ਕੋਲ ਥੋੜ੍ਹਾ ਹੋਰ ਅੱਗੇ ਆਓ ਭਾਜੀ। ਸੋ ਇਹ ਤਸਵੀਰ ਜਿਹੜੀ ਹੈ ਜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਮਹਾਰਾਜ ਜੀ ਦੀ ਸਮਾਧੀ, ਪਵਿੱਤਰ ਸਮਾਧੀ ਜਿਹੜੀ ਹੈ ਜੀ, ਜਿੱਥੋਂ ਲੋਕ ਜਿਹੜੇ ਝੋਲੀਆਂ ਭਰ ਭਰ ਕੇ ਜਾਂਦੇ ਨੇ ਜੀ। ਖਾਲੀ ਹੱਥ ਸ਼ਰਧਾਲੂ ਆਉਂਦੇ ਨੇ ਔਰ ਝੋਲੀਆਂ ਭਰ ਭਰ ਕੇ ਇਸ ਦੁਆਰੇ ਤੋਂ ਜਾਂਦੇ ਨੇ ਜੀ। ਸੋ ਇਹ ਤੁਹਾਨੂੰ ਅੱਜ ਅਸੀਂ ਘਰ ਬੈਠੇ ਦਰਸ਼ਨ ਕਰਾ ਰਹੇ ਹਾਂ। ਸਾਡੀ ਕੋਸ਼ਿਸ਼ ਹੁੰਦੀ ਆ ਵੀ ਅਸੀਂ ਆਪਣੇ ਇਲਾਕੇ ਦੇ ਗੁਰਦਾਸਪੁਰ ਪਠਾਨਕੋਟ ਇਲਾਕੇ ਦੇ ਜਿੰਨੇ ਵੀ ਧਾਰਮਿਕ ਸਥਾਨ ਆ ਜੀ, ਉਹਨਾਂ ਦੇ ਤੁਹਾਨੂੰ ਦਰਸ਼ਨ ਕਰਾਈਏ। ਸੋ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਜੀ ਇਸ ਪਵਿੱਤਰ ਸਥਾਨ ਤੇ। ਸੋ ਪਵਿੱਤਰ ਸਥਾਨ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦੇ ਇਸ ਪਵਿੱਤਰ ਪਾਵਨ ਸਥਾਨ ਦੇ ਜੀ। ਸੋ ਤੁਸੀਂ ਅੱਜ ਘਰ ਬੈਠੇ ਜਿਹੜੇ ਆ ਜੀ ਮਹਾਰਾਜ ਦੇ ਦਰਸ਼ਨ ਕਰੋ ਜੀ। ਸੋ ਅਪਾਰ ਕਿਰਪਾ ਜਿਹੜੀ ਹੈ ਜੀ ਸੰਗਤਾਂ ਦੇ ਮਹਾਰਾਜ ਦੀ ਹਮੇਸ਼ਾ ਬਣੀ ਰਹਿੰਦੀ ਹੈ ਜੀ। ਸੋ ਇਸ ਜਗ੍ਹਾ ਤੇ ਮਹਾਰਾਜ ਨੇ ਜਿਹੜਾ ਵਾ ਜੀ ਦੱਸਦੇ ਚੁਰਾਸੀ ਸਾਲ ਤਪ ਕੀਤਾ ਸੀ ਜੀ। ਚੁਰਾਸੀ ਸਾਲ ਇੱਥੇ ਤਪ ਕਰਨ ਤੋਂ ਬਾਅਦ ਜਿਹੜਾ ਵਾ ਜੀ ਮਹਾਰਾਜ ਨੇ ਆਪਣੀ ਕਾਇਆਕਲਪ ਕੀਤੀ ਤੇ ਇਸ ਤੋਂ ਬਾਅਦ ਜਿਹੜਾ ਵਾ ਅੱਗੇ ਧਿਆਨਪੁਰ ਧਾਮ ਜਿਹੜੇ ਮਹਾਰਾਜ ਪਹੁੰਚੇ ਜੀ। ਉਸ ਤੋਂ ਬਾਅਦ ਧਿਆਨਪੁਰ ਤੋਂ ਫਿਰ ਅੱਗੇ ਜਿਹੜੀ ਸਾਰੀ ਜਿਹੜੀ ਕਹਾਣੀ ਜਿਹੜੀ ਚੱਲਦੀ ਹੈ ਜੀ। ਸੋ ਮੇਨ ਸਥਾਨ ਜਿਹੜਾ ਵਾ ਜੀ ਜਿੱਥੋਂ ਸ਼ੁਰੂਆਤ ਹੋਈ ਆ ਉਹ ਇਹ ਸਥਾਨ ਆ ਜੀ। ਸੋ ਇਸ ਪਵਿੱਤਰ ਸਥਾਨ ਦੇ ਤੁਹਾਨੂੰ ਅੱਜ ਦਰਸ਼ਨ ਕਰਾ ਰਹੇ ਹਾਂ। ਸੋ ਤੁਹਾਨੂੰ ਕਿਰਨ ਨਦੀ ਦੇ ਦਰਸ਼ਨ ਕਰਾਉਂਦੇ ਹਾਂ। ਕਿਰਨ ਨਦੀ ਵੀ ਜਿਹੜੀ ਇੱਥੇ ਸੁੰਦਰ ਨਦੀ ਜਿਹੜੀ ਹੈ ਜੀ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਸੋ ਫਿਲਹਾਲ ਤੁਹਾਨੂੰ ਅਸੀਂ ਸਮਾਧੀ ਦੇ ਦਰਸ਼ਨ ਕਰਾ ਰਹੇ ਹਾਂ। ਇਹ ਪਵਿੱਤਰ ਸਥਾਨ ਆ ਜੀ। ਇਹਦੇ ਉੱਪਰ ਜਿਹੜਾ ਵਾ ਜੀ ਇਸ ਮਹਿਮਾ ਜਿਹੜੀ ਹੈ ਜੀ ਗੱਦੀ ਦੀ ਔਰ ਇਹਦਾ ਜਿਹੜਾ ਇਤਿਹਾਸ ਜਿਹੜਾ ਜੀ ਉਹ ਵੀ ਇੱਥੇ ਵਰਣਨ ਕੀਤਾ ਗਿਆ ਵਾ ਜੀ। ਸੋ ਮਹਾਰਾਜ ਸ਼੍ਰੀ ਰਾਮ ਸੁੰਦਰ ਦਾਸ ਜੀ ਨੇ ਜਿਹੜਾ ਵਾ ਜੀ ਇਸ ਜਗ੍ਹਾ ਨੂੰ ਬਹੁਤ ਜ਼ਿਆਦਾ ਸੁੰਦਰ ਰੂਪ ਦਿੱਤਾ ਵਾ ਜੀ। ਬਹੁਤ ਜ਼ਿਆਦਾ ਡਿਵੈਲਪਮੈਂਟ ਕੀਤੀ ਗਈ ਆ ਔਰ ਇੱਕ ਸੁੰਦਰ ਰੂਪ ਦਿੱਤਾ ਗਿਆ ਵਾ। ਸੋ ਇਹਦੇ ਨਾਲ ਜਿਹੜਾ ਇੱਕ ਸ਼ਿਵਾਲਿਆ ਵੀ ਆ ਜੀ, ਸੁੰਦਰ ਸ਼ਿਵਾਲਿਆ ਵੀ ਆ। ਸੋ ਇਹ ਸ਼ਿਵਾਲਿਆ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਸੋ ਇਹ ਪਵਿੱਤਰ ਸ਼ਿਵਾਲਿਆ ਜੀ, ਇਹ ਵੀ ਪੁਰਾਣਾ ਇਤਿਹਾਸਕ ਸ਼ਿਵਾਲਿਆ ਵਾ ਜੀ।
ਸੋ ਇਹ ਉਹ ਇਤਿਹਾਸਿਕ ਸ਼ਿਵਾਲਿਆ ਵਾ ਜੀ, ਸ਼ਿਵ ਭੋਲੇ ਬਾਬਾ ਜੀ ਦੀ ਮਹਿਮਾ ਦਾ ਗੁਣਗਾਨ ਇੱਥੇ ਹੁੰਦਾ ਵਾ। ਸੋ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ ਅੱਜ ਘਰ ਬੈਠਿਆਂ ਨੂੰ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਤਪੋਭੂਮੀ ਕਲਾਨੌਰ ਦੇ ਜੀ, ਤਪ ਸਥਾਨ ਦੇ ਜੀ। ਸੋ ਤੁਹਾਨੂੰ ਕਿਰਨ ਨਦੀ ਦੇ ਦਰਸ਼ਨ ਕਰਾਉਣੇ ਆ ਜੀ। ਮਹਾਰਾਜ, ਕਿਰਨ ਨਦੀ,
हाँ जी, हाँ जी।
ਇਹ ਕਿਰਨ ਨਦੀ ਹੈ ਜੀ।
केर नदी है ये, बहुत बढ़िया है बाबा लाल जी कृपा से।
जी जी जी। यहीं पर महाराज महाराज ने तप किया था ना?
हाँ जी, हाँ जी, यहीं किए थे महाराज जी।
यहीं पर तप किया था जी। देखो, वातावरण ही बड़ा प्यारा वा जी और बड़ी बहुत ज़्यादा आस्था वा जी।
शांति जगह है।
शांति बहुत है महाराज जी, सही बात है जी। जहाँ पर ना आकर मन को एक अलग ही फीलिंग होती है महाराज जी।
हाँ, एकांत बसा है बाबा।
हाँ, एकांत बसा है जी। मतलब चौरासी साल तप किया था महाराज ने।
हाँ जी, गुरु जी गुरु जी ने बहुत दिन तपस्या की।
और तपस्या जहाँ पर काय कायाकल्प की थी,
हाँ जी, हाँ जी, गुरु जी ने यहीं की थी।
यहीं पर की थी।
हम्म।
और सुन ये कहते भगवान राम जी के भी दर्शन हुए थे जी यहीं स्थान पर।
हाँ जी, हाँ जी, हाँ जी,
वाह जी। तो महाराज जी, बड़ी दूर दूर से लोग आते हैं यहाँ पर, विदेशों से भी लोग आते हैं, सब जगह से आते हैं।
बड़े दूर से आते हैं। हाँ, सब जगह से आते हैं।
ਠੀਕ ਹੈ, ਜੈ ਸ਼੍ਰੀ ਬਾਬਾ ਲਾਲ ਜੀ।
जय श्री बालाजी, जय श्री रामचंद्र महाराज की जय।
ਸੋ ਮਹਾਰਾਜ ਨਾਲ ਗੱਲਬਾਤ ਕਰ ਰਹੇ ਸੀ, ਮਹਾਰਾਜ ਦੱਸ ਰਹੇ ਨੇ ਕਿ ਵੱਡੀ ਗਿਣਤੀ 'ਚ ਜਿਹੜੇ ਸ਼ਰਧਾਲੂ ਆ ਜੀ ਦਰਬਾਰ 'ਚ ਪਹੁੰਚਦੇ ਨੇ। ਇਹ ਦੇਖੋ ਬਗੀਚਾ ਵੀ ਹੈ ਸਾਥ ਜੀ, ਇਹ ਬਗੀਚਾ ਵੀ ਇੱਕ ਸੁੰਦਰ ਬਗੀਚਾ ਬਣਾਇਆ ਦਾ ਵਾ, ਜਿੱਥੇ ਅਲੱਗ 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 ਪ੍ਰਕਾਰ ਦੇ ਜਿਹੜੇ ਆ ਜੀ ਪੌਦੇ ਲਗਾਏ ਗਏ ਨੇ, ਫਲਾਂ ਦੇ ਪੌਦੇ ਜਿਹੜੇ ਲਗਾਏ ਗਏ ਨੇ। ਸੋ ਇੱਕ ਵਧੀਆ ਮੈਸੇਜ ਹੈ ਜੀ ਇਹ, ਕਿਉਂਕਿ ਜਿਹੜੇ ਲੋਕ ਦਰਖਤਾਂ ਨੂੰ ਵੱਢਦੇ ਨੇ ਉਹਨਾਂ ਲਈ ਇੱਕ ਵਧੀਆ ਮੈਸੇਜ ਦਿੱਤਾ ਗਿਆ ਵਾ ਇਸ ਗੱਦੀ ਵੱਲੋਂ ਵੀ ਵੱਧ ਤੋਂ ਵੱਧ ਪੌਦੇ ਲਗਾਓ। ਜੇਕਰ ਆਪਣਾ ਜੀਵਨ ਤੁਸੀਂ ਖੁਸ਼ਹਾਲ ਕਰਨਾ ਵਾ ਤਾਂ ਪੌਦੇ ਵੱਧ ਤੋਂ ਵੱਧ ਲਗਾਓ ਜੀ। ਸੋ ਮਹਾਰਾਜ, ਬਗੀਚਾ ਬਹੁਤ ਸੁੰਦਰ ਹੈ ਜੀ।
बाबा लाल जी, बाबा लाल जी की जय।
जी जी नहीं, आप देख रेख भी बहुत अच्छी करते हैं महाराज जी। महाराज, ये सभी जो जितनी भी डेवलपमेंट है सारी महाराज रामसुंदर दास ने,
हाँ जी, हाँ जी, उन्होंने कराया सब, महाराज जी का आज्ञा सब कुछ हुआ।
महाराज ने सब उन्हीं की आज्ञा से होता जी। ਦੇਖੋ, ਮਹਾਰਾਜ ਰਾਮਸੁੰਦਰ ਦਾਸ ਜੀ ਦੀ ਆਗਿਆ ਦੇ ਆਸ਼ੀਰਵਾਦ ਨਾਲ ਜਿਹੜਾ ਵਾ ਜੀ ਇਹ ਸਭ ਕੁਝ ਇੱਥੇ ਹੁੰਦਾ ਵਾ ਜੀ। ਸੋ ਉਹਨਾਂ ਦੇ ਆਸ਼ੀਰਵਾਦ ਨਾਲ ਜਿਹੜਾ ਵਾ ਜੀ ਇਹ ਸਾਰੇ ਕੰਮ ਇੱਥੇ ਚੱਲਦੇ ਨੇ ਔਰ ਬਹੁਤ ਹੀ ਸੁੰਦਰ ਰੂਪ ਜਿਹੜਾ ਦਿੱਤਾ ਗਿਆ ਵਾ ਜੀ। ਸੋ ਤੁਹਾਨੂੰ ਕਿਰਨ ਨਦੀ ਦੇ ਦਰਸ਼ਨ ਕਰਾਉਣੇ ਆ ਜੀ ਹੁਣ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ, ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਜੀ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ, ਕਿਰਨ ਨਦੀ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ। ਔਰ ਇਸ ਕਿਰਨ ਨਦੀ ਦੇ ਤੱਟ ਤੇ ਜਿਹੜਾ ਵਾ ਜੀ ਮਹਾਰਾਜ ਪੰਕਜ ਦਾਸ ਜੀ ਦੀ ਸਮਾਧੀ ਵੀ ਹੈਗੀ ਆ ਜੀ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ। ਕੱਚੀ ਸਮਾਧੀ ਹੈ ਜੀ ਮਹਾਰਾਜ ਜੀ, ਸੋ ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ। ਔਰ ਕਿਰਨ ਨਦੀ ਜਿਹੜੀ ਹੈ ਮਹਾਰਾਜ ਦੱਸਦੇ ਨੇ ਵੀ ਇਹ ਕਿਰਨ ਨਦੀ ਕੋਈ ਸਮਾਂ ਹੁੰਦਾ ਸੀ ਪੂਰੀ ਵਗਦੀ ਹੁੰਦੀ ਸੀ ਉੱਪਰ ਤੱਕ।
हाँ जी, हाँ जी, आप तो थोड़ा बहुत जो भी भगत ले कोई भगत जो भी है वो थोड़ा बहुत सफाई हो जाए तो बढ़िया रहे।
हम्म।
हम्म।
और ज- जल सुनने में आया भी जब महाराज तप करते थे तो जो पूरा जल ऊपर तक होता था जी।
हाँ जी, पूरे बहता था पूरे।
पूरा बहता था जी।
हाँ, नीला नील कलम कमल जैसे होता था।
हाँ। ਅੱਛਾ ਜੀ। ਦੇਖੋ, ਨੀਲਾ ਜਲ ਹੁੰਦਾ ਸੀ, ਮਤਲਬ ਇੰਨਾ ਪਵਿੱਤਰ ਜਲ ਔਰ ਸੁੰਦਰ ਜਲ ਹੁੰਦਾ ਸੀ, ਸਾਫ਼ ਸੁਥਰਾ ਜਲ ਹੁੰਦਾ ਸੀ। ਪਰ ਸਮੇਂ ਦੇ ਨਾਲ ਦੇਖੋ ਹੁਣ ਅੱਜ ਸਮਾਂ ਇਦਾਂ ਦਾ ਹੋ ਗਿਆ, ਬਦਲ ਗਿਆ ਵੀ ਲੋਕ ਜਿਹੜੇ ਅੱਜ ਕੱਲ੍ਹ ਤੁਹਾਨੂੰ ਪਤਾ ਗੰਦਗੀ ਵੀ ਜ਼ਿਆਦਾ ਫੈਲਾਉਣ ਡਿਆ ਪਏ ਆ, ਜਿਹਦੇ ਕਰਕੇ ਥੋੜ੍ਹਾ ਨਦੀਆਂ ਨੂੰ ਸਮੱਸਿਆ ਆ ਰਹੀ ਹੈ।
सारे नाला इसी में आता है।
ਹਾਂਜੀ।
हम्म, सारी नाला इसी में आ गए सब।
हाँ महाराज, वही ना, लोग हम लोग जो है नदियों को हमने है ना वजूद ही ख़त्म कर रहे हैं, वजूद ही ख़त्म कर रहे हैं।
प्रदूषण खराब हो गए।
तो ये ਪਵਿੱਤਰ ਨਦੀ ਹੈ ਜੀ। ਸੋ ਇਹਦੇ ਨਾਲ ਹੀ ਜਿਹੜੀ ਹੈ ਜੀ ਮਹਾਰਾਜ ਦੀ ਸਮਾਧੀ ਹੈ ਜੀ। ਇਹ ਦਿਖਾਓ, ਮਹਾਰਾਜ ਪੰਕਜ ਦਾਸ ਦੀ ਸਮਾਧੀ ਹੈ ਜੀ। ਇਹ ਕੱਚੀ ਸਮਾਧੀ ਹੈ ਜੀ ਮਹਾਰਾਜ ਪੰਕਜ ਦਾਸ ਜੀ ਦੀ। ਮਹਾਰਾਜ ਮ- ਇਹ ਮਹਾਰਾਜ ਪੰਕਜ ਦਾਸ ਦੀ ਸਮਾਧੀ।
हाँ जी, हाँ जी, महाराजा ने ही अपने जी सत आठ साल जितना दिन है अपना जीवन गुजारे।
हम्म।
उसके बाद अपना जीवन ही सब बाबा लाल जी के चरणों में समर्पण समर्पण कर दिए।
जी जी जी।
हाँ जी।
तो महाराज ये समाधि कच्ची समाधि बनाई?
हाँ जी, हाँ जी।
जी जी। महाराज क- कच्ची समाधि का क्या म-
हाँ, देखो, परंपरा होता है हमारा।
परंपरा होती है? जी जी।
सबसे बड़ा गोबर से लीप दो, अपना मनोकामना पूरा हो जाता था इंसान को यही होता
अच्छा जी। ठीक ठीक है जी। हमारे पंकज दास जी बहुत अच्छा उनका स्वभाव था जी, है ना, बहुत प्यार करते थे सभी से वो।
है। हाँ, महाराज जी बहुत बढ़िया थे।
जी, आपके जैसा था जी उनका भी स्वभाव जी।
हाँ, महाराज जी तो मैं आता था खूब बड़ी प्रेम से मिलते थे।
ਜੀ ਜੀ ਜੀ, ਬਿਲਕੁਲ ਜੀ। ਸੋ ਮਹਾਰਾਜ ਪੰਕਜ ਦਾਸ ਜੀ ਦੀ ਤੁਹਾਨੂੰ ਦੱਸ ਰਹੇ ਹਾਂ ਸਮਾਧੀ ਸੀ, ਪਵਿੱਤਰ ਸਮਾਧੀ ਆ। ਸੋ ਇੱਕ ਵਾਰੀ ਤੁਹਾਨੂੰ ਫਿਰ ਜਿਹੜੇ ਆ ਜੀ ਮਹਾਰਾਜ ਦੇ ਦਰਸ਼ਨ ਕਰਾ ਦਿੰਦੇ ਆ ਗੱਦੀ ਦਰਬਾਰ ਦੇ ਜੀ। ਸੋ ਇਹ ਸਾਡਾ ਮੇਨ ਮਕਸਦ ਸੀ ਵੀ ਅਸੀਂ ਅੱਜ ਕਲਾਨੌਰ ਪਹੁੰਚੇ ਸੀ ਔਰ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਤੁਹਾਨੂੰ ਆਪਣੇ ਇਲਾਕਿਆਂ ਦੇ ਜਿੰਨੇ ਵੀ ਧਾਰਮਿਕ ਸਥਾਨ ਆ ਜੀ ਉਹਨਾਂ ਦੇ ਰੂਬਰੂ ਕਰੀਏ, ਉਹਨਾਂ ਦੇ ਦਰਸ਼ਨ ਕਰੀਏ। ਸੋ ਇੱਕ ਬੇਨਤੀ ਹੋਰ ਮੈਂ ਕਰਾਂਗਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਜਿੰਨੇ ਵੀ ਬਾਬਾ ਲਾਲ ਜੀ ਦੇ ਸ਼ਰਧਾਲੂ ਆ, ਜਿੰਨੇ ਵੀ ਭਗਤ ਆ ਜੀ, ਸਾਰਿਆਂ ਤੱਕ ਇਹ ਜਿਹੜੀ ਆ ਉਹਨਾਂ ਸਾ- ਤਕਰੀਬਨ ਸਿਰੇ ਜਿੰਨੇ ਵੀ ਸ਼ਰਧਾਲੂ ਸਾਰੇ ਦਰਸ਼ਨ ਕਰ ਸਕਣ ਜੀ। ਸੋ ਮੈਂ ਤੁਹਾਨੂੰ ਦੁਬਾਰਾ ਇੱਕ ਵਾਰੀ ਜਿਹੜੇ ਮਹਾਰਾਜ ਦੇ ਸਮਾਧੀ ਦੇ ਦਰਸ਼ਨ ਕਰਾ ਰਿਹਾ ਜੀ। ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਮਹਾਰਾਜ ਜੀ ਦੀ ਸਮਾਧੀ ਹੈ ਜੀ, ਪਵਿੱਤਰ ਸਮਾਧੀ ਆ, ਜਿੱਥੋਂ ਸ਼ਰਧਾਲੂ ਜਿਹੜੇ ਝੋਲੀਆਂ ਭਰ ਭਰ ਕੇ ਜਾਂਦੇ ਆ ਜੀ। ਖਾਲੀ ਹੱਥ ਸੰਗਤਾਂ ਆਉਂਦੀਆਂ ਨੇ ਔਰ ਝੋਲੀਆਂ ਭਰ ਭਰ ਕੇ ਇਸ ਦੁਆਰੇ ਤੋਂ ਜਾਂਦੀਆਂ ਨੇ ਜੀ। ਸੋ ਤੁਸੀਂ ਘਰ ਬੈਠੇ ਜਿਹੜੇ ਜੀ ਮਹਾਰਾਜ ਦੇ ਦਰਸ਼ਨ ਕਰੋ ਔਰ ਮਹਾਰਾਜ ਦਾ ਆਸ਼ੀਰਵਾਦ ਜਿਹੜਾ ਪ੍ਰਾਪਤ ਕਰੋ ਜੀ। ਸੋ ਇਹ ਸੁੰਦਰ ਪਵਿੱਤਰ ਸਥਾਨ ਜਿਹੜਾ ਵਾ ਜੀ ਕਲਾਨੌਰ ਤਪੋ ਭੂਮੀ, ਜਿੱਥੇ ਮਹਾਰਾਜ ਨੇ ਤਪ ਕੀਤਾ ਸੀ ਜੀ। ਚੁਰਾਸੀ ਸਾਲ ਦੱਸਦੇ ਨੇ ਵੀ ਇੱਥੇ ਤਪ ਕੀਤਾ ਸੀ ਮਹਾਰਾਜ ਨੇ ਔਰ ਆਪਣੀ ਕਾਇਆਕਲਪ ਕਰਕੇ ਜਿਹੜਾ ਵਾ ਇਸ ਤੋਂ ਬਾਅਦ ਧਿਆਨਪੁਰ ਗਏ ਸੀ। ਔਰ ਮਹਾਰਾਜ ਇਹ ਵੀ ਦੱਸਦੇ ਨੇ ਵੀ ਸਤਿਗੁਰੂ ਸ਼੍ਰੀ ਬਾਬਾ ਲਾਲ ਜੀ ਨੇ ਜਿਹੜਾ ਵਾ ਜੀ ਇੱਥੇ ਮਹਾਰਾਜ ਉਹਨਾਂ ਸ਼੍ਰੀ ਰਾਮਚੰਦਰ ਭਗਵਾਨ ਜੀ ਨੇ ਜਿਹੜਾ
राम जी राम जी फोटो।
ਆਹ ਰਾਮ ਭਗਵਾਨ ਜੀ ਦੀ ਫੋਟੋ, ਹਾਂ।
हाँ, राम जी।
ਸੋ ਦੇਖੋ ਰਾਮ ਭਗਵਾਨ ਜੀ ਦਾ ਆਸ਼ੀਰਵਾਦ ਜਿਹੜਾ ਵਾ ਜੀ ਮਹਾਰਾਜ ਨੂੰ ਦਿੱਤਾ ਜਾ ਰਿਹਾ ਵਾ। ਭਗਵਾਨ ਰਾਮ ਜਿਹੜੇ ਆ ਉਹ ਇੱਥੇ ਜਿਹੜੇ ਆ ਸਾਕਸ਼ਾਤ ਦਰਸ਼ਨ ਹੋਏ ਸੀ ਜੀ। ਸਤਿਗੁਰੂ ਸ਼੍ਰੀ ਬਾਬਾ ਲਾਲ ਜੀ ਨੇ ਜਦੋਂ ਤਪ ਕੀਤਾ ਨਾ ਇੱਥੇ ਜੀ, ਸੋ ਦੱਸਦੇ ਨੇ ਕਿ ਭਗਵਾਨ ਰਾਮ ਜੀ ਨੇ ਦਰਸ਼ਨ ਦਿੱਤੇ ਸੀ ਉਹਨਾਂ ਨੂੰ। ਉਸ ਤੋਂ ਬਾਅਦ ਜਿਹੜਾ ਵਾ ਉਹਨਾਂ ਨੇ ਆਪਣੀ ਕਾਇਆਕਲਪ ਕਰਕੇ ਔਰ ਇੱਕ ਸੋਲਾਂ ਸਤਾਰਾਂ ਸਾਲ ਦੀ ਆਯੂ ਦੇ ਵਿੱਚ ਆ ਕੇ, ਯਾਨੀ ਕਿ ਬਾਲ ਉਮਰ 'ਚ ਦੁਬਾਰਾ ਆ ਕੇ, ਉਸ ਤੋਂ ਬਾਅਦ ਧਿਆਨਪੁਰ ਧਾਮ ਉਹ ਗਏ ਨੇ ਜੀ। ਸੋ ਉਸ ਤੋਂ ਬਾਅਦ ਜਿਹੜੀ ਧਿਆਨਪੁਰ ਨਗਰੀ ਜਿਹੜੀ ਹੈ ਜੀ ਵਸੀ ਹੈ। ਸੋ ਧਿਆਨਪੁਰ ਧਾਮ ਵੀ ਤੁਹਾਨੂੰ ਲੈ ਕੇ ਜਾਵਾਂਗੇ ਜੀ। ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਤੁਹਾਨੂੰ ਆਪਣੇ ਇਲਾਕੇ ਦੇ ਜਿੰਨੇ ਵੀ ਧਾਰਮਿਕ ਸਥਾਨ ਆ ਜੀ, ਉਹਨਾਂ ਦਾ ਦਰਸ਼ਨ ਕਰਾਈਏ। ਸੋ ਅੱਜ ਅਸੀਂ ਤੁਹਾਨੂੰ ਇਸ ਲਈ ਸਪੈਸ਼ਲ ਲੈ ਕੇ ਆਏ ਸੀ ਜੀ ਕਲਾਨੌਰ ਧਾਮ, ਕਲਾਨੌਰ ਤਪੋ ਭੂਮੀ ਲੈ ਕੇ ਆਏ ਸੀ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਖਬਰ ਨੂੰ ਸ਼ੇਅਰ ਕਰਿਆ ਕਰੋ, ਤਾਂ ਜੋ ਹਰੇਕ ਸ਼ਰਧਾਲੂ ਤੱਕ ਜਿਹੜੀ ਹੈ ਜੀ ਇਹ ਦਰਸ਼ਨ ਜਿਹੜੇ ਆਪਣੇ ਕਰ ਸਕਣ, ਤਸਵੀਰਾਂ ਉਹਨਾਂ ਤੱਕ ਪਹੁੰਚ ਸਕਣ ਔਰ ਉਹ ਘਰ ਬੈਠੇ, ਕਿਉਂਕਿ ਜਿਹੜੇ ਲੋਕ ਨਹੀਂ ਆ ਸਕਦੇ ਉਹ ਘਰ ਬਹਿ ਕੇ ਵੀ ਦਰਸ਼ਨ ਕਰ ਸਕਦੇ ਆ ਜੀ। ਸੋ ਇਸ ਤੋਂ ਬਾਅਦ ਤੁਹਾਨੂੰ ਅਸੀਂ ਕਲਾਨੌਰ ਧਾਮ ਵੀ ਲੈ ਕੇ ਜਾਏ, ਧਿਆਨਪੁਰ ਧਾਮ ਵੀ ਲੈ ਕੇ ਜਾਵਾਂਗੇ ਜੀ, ਉੱਥੇ ਮਹਾਰਾਜ ਦੇ ਵੀ ਦਰਸ਼ਨ ਤੁਹਾਨੂੰ ਕਰਾਵਾਂਗੇ ਜੀ। ਸੋ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਸੀ ਜੀ ਕਲਾਨੌਰ ਧਾਮ ਜੀ। ਕਿੰਨਾ ਕੁ ਸਮਾਂ ਹੋ ਗਿਆ ਮੈਨੂੰ ਧਿਆਨ ਦੇ ਦਰਬਾਰ ਤੇ ਤੁਹਾਨੂੰ ਔਰ ਕੀ ਕੀ ਪ੍ਰਾਪਤ ਕੀਤਾ ਜੀ?
ਇੱਥੇ
ਹੂੰ ਬਾਬਾ ਲਾਲ ਜੀ ਦੇ ਦਰਬਾਰੇ ਤੇ
ਧਿਆਨਪੁਰ ਕਿ ਇੱਥੇ ਸਾਨੂੰ ਬੜਾ ਚਿਰ ਹੋ ਗਿਆ ਆਉਂਦਿਆਂ ਨੂੰ, ਉੱਥੇ ਵੀ ਜਾਂਦਿਆਂ ਨੂੰ ਬੜਾ ਚਿਰ ਹੋ ਗਿਆ, ਪੰਜਾਹ ਪਚਵੰਜਾ ਸਾਲ ਹੋ ਹੀ ਗਏ ਸਾਨੂੰ ਜਾਂਦੇ ਨੂੰ।
ਹੂੰ ਤੇ ਪੰਜਾਹ ਪਚਵੰਜਾ ਸਾਲ। ਤੇ ਕੀ ਕੀ ਪ੍ਰਾਪਤ ਕੀਤਾ ਇੱਥੋਂ, ਕੀ ਕੀ ਮਿਲਿਆ ਜੀ?
ਸਭ ਕੁਛ ਮਿਲਿਆ, ਪੁੱਤ ਵੀ, ਪੋਤਰੇ ਵੀ, ਦੋਹਤੇ ਵੀ, ਸਭ ਕੁਛ ਮਿਲਿਆ।
ਹੂੰ
ਜੋ ਜੋ ਮੰਗਿਆ ਸਭ ਕੁਛ ਹੀ ਦਿੱਤਾ ਉਹਨਾਂ ਨੇ, ਸਭ ਕੁਛ ਹੀ ਮਿਲਿਆ।
ਸਭ ਕੁਝ ਦਿੱਤਾ। ਅੱਛਾ, ਇਹ ਵੀ ਕਹਿੰਦੇ ਕਹਿੰਦੇ ਵੀ ਲੋਕੀ ਜਿਹੜੇ ਸੰਗਤਾਂ ਖਾਲੀ ਹੱਥ ਹੁੰਦੀਆਂ ਤੇ ਝੋਲੀਆਂ ਭਰ ਭਰ ਕੇ ਜਾਂਦੀਆਂ ਵਾ।
ਹਾਂ, ਝੋਲੀਆਂ ਭਰ ਭਰ ਜਾਂਦੇ ਆ, ਸਭ ਕੁਛ ਬਾਬਾ ਲਾਲ ਜੀ ਨੇ ਦਿੱਤਾ।
ਹੂੰ ਬਾਬਾ ਲਾਲ ਜੀ ਦੀ ਕਹਿੰਦੇ ਕਿਰਪਾ ਜਿਹੜੀ ਹੈ ਸੰਗਤਾਂ ਤੇ ਹਮੇਸ਼ਾ ਬਣੀ ਰਹਿੰਦੀ ਹੈ, ਉਹਨਾਂ ਦਾ ਆਸ਼ੀਰਵਾਦ ਜਿਹੜਾ ਬਣਿਆ ਰਹਿੰਦਾ ਹੈ।
ਹਾਂ, ਬਣਿਆ।
ਪੰਜਾਹ ਪਚਵੰਜਾ ਸਾਲ ਤੇ ਬੜਾ ਹੁੰਦਾ ਸਮਾਂ। ਤੇ ਜਦੋਂ
ਪੈਂਹਠ ਸਾਲ ਹੋ ਚੱਲੇ ਮੈਨੂੰ ਧਿਆਨਪੁਰ ਜਾਂਦੀ ਨਹੀਂ, ਪੈਂਹਠ ਸਾਲ।
ਪੈਂਹਠ ਸਾਲ,
ਹਾਂ, ਪੈਂਹਠ ਸਾਲ ਹੋ ਚੱਲੇ ਧਿਆਨਪੁਰ ਜਾਂਦੇ।
ਵਾਹ ਵਾਹ। ਤੇ ਜਦੋਂ ਪਹਿਲਾਂ ਆਉਂਦੇ ਸੀ ਤੇ ਉਦੋਂ ਕਾਹਤੇ ਜਾਂਦੇ ਸੀ, ਟਾਂਗੇ ਤੇ ਆਉਂਦੇ ਜਾਂ ਬੱਸ ਤੇ?
ਬੱਸਾਂ 'ਤੇ, ਬੱਸ 'ਤੇ ਵੀ, ਟਾਂਗੇ 'ਤੇ ਵੀ,
ਟਾਂਗੇ ਤੇ ਵੀ ਆਉਂਦੇ ਰਹੇ। ਠੀਕ। ਤੇ ਇੱਥੇ ਕਲਾਨੌਰ ਜਦੋਂ ਤੁਸੀਂ ਆਉਂਦੇ ਸੀ ਪਹਿਲਾਂ, ਉਦੋਂ ਇੱਥੇ ਇੱਥੇ ਕਹਿੰਦੇ ਜੰਗਲ ਹੁੰਦਾ ਸੀ ਸਾਰਾ।
ਕੱਲਾ ਕੱਲਾ ਨਾਲ ਵੀ ਆਉਂਦੇ ਰਹੇ। ਉਹ ਇੱਥੇ ਕੋਈ ਮੰਦਰ ਨਹੀਂ ਸੀ, ਸਿਰਫ ਸਮਾਧਾਂ ਸੀ ਦੋ।
ਹਾਂ ਹਾਂ,
ਜਦੋਂ ਅਸੀਂ ਇੱਥੇ ਵੀ ਆਉਂਦੇ ਰਹੇ, ਦੋ ਸਮਾਧਾਂ ਸੀ ਇੱਥੇ ਅਤੇ ਜੰ ਬਾਕੀ ਸਾਰਾ ਜੰਗਲ।
ਅੱਛਾ ਜੀ, ਸਾਰਾ ਜੰਗਲ ਹੁੰਦਾ ਸੀ। ਹੁਣ ਤੇ ਹੁਣ ਤੇ ਬਹੁਤ ਸੋਹਣਾ ਬਣ ਗਿਆ।
ਹੁਣ ਤਾਂ ਉਹਨਾਂ ਦੀ ਬੜੀ ਕਿਰਪਾ, ਹੁਣ ਤਾਂ ਬਹੁਤ ਕੁਛ ਬਣ ਗਿਆ।
ਸੋ ਅਸੀਂ ਤਪ ਸਥਾਨ ਸ਼੍ਰੀ ਕਲਾਨੌਰ ਮਹਾਰਾਜ ਸਤਿਗੁਰੂ ਬਾਬਾ ਲਾਲ ਦਿਆਲ ਜੀ ਦੇ ਦੁਆਰੇ ਤੇ ਪਹੁੰਚੇ ਹਾਂ ਜੀ। ਸੋ ਤਪੋ ਭੂਮੀ ਹੈ ਜੀ ਇਹ ਇਹ ਤਪੋ ਭੂਮੀ ਜਿਹੜੀ ਆ, ਇੱਥੇ ਬਾਬਾ ਲਾਲ ਜਿਹੜੇ ਆ ਜੀ ਖਾਲੀ ਲੋਕ ਹੱਥ ਆਉਂਦੇ ਨੇ ਔਰ ਝੋਲੀਆਂ ਭਰ ਭਰ ਕੇ ਜਾਂਦੇ ਨੇ ਜੀ। ਸੋ ਬੜੇ ਵੱਡੇ ਪੱਧਰ ਤੇ ਜਿਹੜੀ ਆਸਥਾ ਜਿਹੜੀ ਹੈ ਮਹਾਰਾਜ ਨਾਲ ਲੋਕਾਂ ਦੀ ਜੁੜੀ ਹੋਈ ਹੈ, ਸੰਗਤਾਂ ਦੀ ਜੁੜੀ ਹੈ ਜੀ। ਸੋ ਮਹਾਰਾਜ ਸਾਡੇ ਨਾਲ ਨੇ ਜੀ, ਸੋ ਗੱਲਬਾਤ ਕਰਦੇ ਹਾਂ। ਮਹਾਰਾਜ ਜੀ, ਸਥਾਨ ਦਾ ਇਤਿਹਾਸ ਕੀ ਹੈ ਜੀ?
इस स्थान के बाबा लाल जी चौरासी वर्ष यहाँ तपस्या की है, राम जी के दर्शन हुआ।
ਜੀ
फिर इसके बाद ध्यानपुर दरबार पहुँचे महाराज जी। इसके बाद यहाँ सब काम होता है, जो भी जो भी भक्त आते हैं यहाँ सब मनोकामना पूरा होता है।
ਜੀ ਜੀ
महाराज जी के फुल बहुत बड़ा कृपा है श्री राम सुंदर जी महाराज के।
जी जी। महाराज रामसुंदर दास जी जो है, उन्होंने बहुत ज़्यादा डेवलपमेंट की है महाराज, बहुत काम किया है ना।
हाँ जी, बहुत
वो भी देख।
महाराज महाराज की बड़ी कृपा है।
जी जी जी। अभी कलानौर जो पहले बात करें तो पहले कलानौर भी जंगल था एक जी, तो अभी तो बहुत सुंदर इसे रूप दे दिया गया।
हाँ।
ये महाराज रामसुंदर दास जी ने सारा किया है?
हाँ जी, महाराज सब जितना विकास हुआ यहाँ का सब महाराज जी कराया।
महाराज जी ने कराया जी। अच्छा महाराज जी, ये भी सुनने में आता है भी खाली हाथ से लोग आते हैं और झोली भर भर जाते हैं जी।
पत्थर की काम।
जी जी जी। तो महाराज जी, जो सतगुरु श्री बाबा लाल दयाल जी महाराज जी, उन्होंने चौरासी से वर्ष इधर से अपना किया, तप किया जी।
हाँ जी, चौरासी वर्ष उनके बाद राम जी के दर्शन हुए।
चौरासी वर्ष। राम जी के दर्शन यहीं हुए हैं।
हाँ जी, एक किरण नदी के।
ठीक ठीक है जी। किरण नदी में, तो किरण नदी के तट पे करते थे महाराज जी तप?
हाँ जी, जहाँ समाधि बना वही करते थे महाराज, उसके बाद समाधि बना।
तो वहीं तप करते। तो भगवान श्री राम जी के यहीं पर दर्शन हुए, उसके बाद फिर ध्यानपुर धाम गए महाराज।
हाँ जी, हाँ जी।
ठीक ठीक है जी, ठीक है महाराज, ठीक है महाराज, जय श्री बाबा लाल जी।
जय श्री बाबा जय।
ਸੋ ਮਹਾਰਾਜ ਨਾਲ ਗੱਲਬਾਤ ਕਰ ਰਹੇ ਸੀ ਜੀ। ਮਹਾਰਾਜ ਦਾ ਆਸ਼ੀਰਵਾਦ ਜਿਹੜਾ ਜੀ ਉਹ ਵੀ ਸੰਗਤਾਂ ਤੇ ਬਣਿਆ ਰਹਿੰਦਾ ਵਾ ਔਰ ਬਹੁਤ ਹੀ ਜਿਹੜਾ ਮਿੱਠਾ ਸੁਭਾਅ ਮਹਾਰਾਜ ਦਾ। ਔਰ ਜਿੰਨੇ ਵੀ ਸ਼ਰਧਾਲੂ ਆਉਂਦੇ ਆ ਜੀ, ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸ ਰਿਹਾ ਵੀ ਝੋਲੀਆਂ ਭਰ ਭਰ ਕੇ ਇਸ ਦਰਬਾਰੇ ਤੋਂ ਖੜਦੇ ਨੇ ਜੀ। ਸੋ ਤੁਹਾਨੂੰ ਦਰਬਾਰ ਦੇ ਵੀ ਜਿਹੜੇ ਹੋਰ ਵੀ ਦ੍ਰਿਸ਼ ਦਿਖਾਉਂਦੇ ਆ ਜੀ ਔਰ ਮਹਾਰਾਜ ਦਾ ਗੁਣਗਾਨ ਜਿਹੜਾ ਲੋਕ ਕਰਦੇ ਨੇ ਜੀ, ਉਹ ਵੀ ਤੁਹਾਡੇ ਨਾਲ ਰੂਬਰੂ ਕਰਦੇ ਆ ਜੀ।
ਮੇਰਾ ਨਾਮ ਪਵਨ ਕੁਮਾਰ ਹੈ ਜੀ।
ਹੂੰ
ਮੈਂ ਦੀਨਾਨਗਰ ਤੋਂ ਆਇਆ ਜੀ। ਮੈਨੂੰ ਪੱਚੀ ਸਾਲ ਹੋ ਗਏ ਇੱਥੇ ਲਗਾਤਾਰ ਆਉਂਦੇ ਜੀ। ਮੇਰੀ ਮੰਮੀ ਡੈਡੀ ਵੀ ਆਉਂਦੇ ਨੇ, ਉਹਨਾਂ ਵੀ ਨਾਮ ਦਾਮ ਧਿਆਨਪੁਰ ਤੋਂ ਲਿਆ। ਇਸ ਗੱਦੀ ਤੋਂ ਵੀ ਅਸੀਂ ਧਿਆਨਪੁਰ ਜਾਈਦਾ, ਇੱਥੋਂ ਗੱਦੀ ਤੋਂ ਮਹਾਰਾਜ ਜਿੱਥੇ ਤਪੱਸਿਆ ਕੀਤੀ ਹੈ, ਇੱਥੋਂ ਹੋ ਕੇ ਜਾਈਦਾ ਜੀ।
ਹੂੰ ਕੀ ਕੀ ਪ੍ਰਾਪਤ ਕੀਤਾ ਭਾਜੀ?
ਬਾਬਾ ਲਾਲ ਜੀ ਨੇ ਨੂੰ ਬੇਟਾ ਵੀ ਦਿੱਤਾ, ਬੇਟੀ ਵੀ ਦਿੱਤੀ ਹੈ। ਇਹਦੀ ਕਿਰਪਾ ਨਾਲ ਹਰ ਸਾਲ ਜਦੋਂ ਵੀ ਇੱਥੇ ਮੌਕਾ ਲੱਗੇ ਜ਼ਰੂਰ ਆਈਦਾ।